ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਅਤੇ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਤਲਵੰਡੀ ਸਾਬੋ ਰੋਡ ਤੇ ਪਿੰਡ ਜੀਵਨ ਸਿੰਘ ਵਾਲਾ ਦੇ ਵਿੱਚ ਨਾ ਇੱਕ ਮੀਂਹ ਪੈਣ ਦੇ ਕਰਕੇ ਬੱਸ ਪਲਟ ਗਈ ਸੀ, ਜੋ ਕਿ ਗੰਦੇ ਨਾਲੇ ਦੇ ਵਿੱਚ ਡਿੱਗ ਪਈ ਸੀ ਅਤੇ ਜਿਸ ਦੇ ਵਿੱਚ ਨਾ ਬਹੁਤ ਹੀ ਸਵਾਰੀਆਂ ਦੀ ਮੌਤ ਹੋ ਚੁੱਕੀ ਸੀ। ਪਰ ਬਹੁਤ ਲੋਕ ਉਸ ਨੂੰ ਡਰਾਈਵਰ ਦੀ ਗਲਤੀ ਕਾਰਨ ਕਹਿ ਰਹੇ ਸੀ ਕਿ ਉਹ ਡਰਾਈਵਰ ਦੀ ਗਲਤੀ ਕਰਕੇ ਬੱਸ ਡਿੱਗੀ ਹੈ ਅਤੇ ਡਰਾਈਵਰ ਦੀ ਗਲਤੀ ਕਰਕੇ ਕਈ ਲੋਕਾਂ ਦੀ ਜਾਨ ਗਈ ਹੈ। ਪਰ ਅਫਸੋਸ ਵਾਲੀ ਗੱਲ ਤਾਂ ਇਹ ਹੈ ਕਿ ਡਰਾਈਵਰ ਵੀਰ ਦੀ ਵੀ ਜਾਨ ਚਲੀ ਗਈ ਸੀ, ਉਸ ਦੇ ਵਿੱਚ ਡਰਾਈਵਰ ਵੀਰ ਦਾ ਕੋਈ ਵੀ ਕਸੂਰ ਨਹੀਂ ਸੀ। ਅਤੇ ਆਹ ਵੀਡੀਓ ਤੁਸੀਂ ਦੇਖੋ ਕਿ ਸੋਸ਼ਲ ਮੀਡੀਆ ਤੇ ਇੱਕ ਹੋਰ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਜਿਵੇਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿ ਇੱਕ ਜਲੰਧਰ ਤੋਂ ਦਸੂਹਾ ਰੋਡ ਤੇ ਪ੍ਰਾਈਵੇਟ ਬੱਸ ਜਾ ਰਹੀ ਸੀ, ਜੋ ਕਿ ਮੀਂਹ ਦੇ ਕਾਰਨ ਫਿਸਲ ਕੇ ਨਾ ਖੱਡੇ ਦੇ ਵਿੱਚ ਡਿੱਗ ਪੈਂਦੀ ਹੈ ਅਤੇ ਜਿਸ ਦੇ ਕਾਰਨ ਬਹੁਤ ਹੀ ਸਵਾਰੀਆਂ ਜ਼ਖਮੀ ਹੋ ਜਾਂਦੀਆਂ ਨੇ। ਅਤੇ 2 ਦਿਨ ਪਹਿਲਾਂ ਜ਼ਿਆਦਾ ਮੀਂਹ ਪੈਣ ਕਰਕੇ ਸਾਰੇ ਹੀ ਰੋਡ ਬਹੁਤ ਖਰਾਬ ਹੋ ਚੁੱਕੇ ਨੇ ਅਤੇ ਰੋਡਾਂ ਦੇ ਉੱਪਰ ਬਹੁਤ ਹੀ ਪਾਣੀ ਖੜਾ ਹੋਇਆ ਅਤੇ ਖੱਡਿਆਂ ਦਾ ਬਿਲਕੁਲ ਪਤਾ ਨਹੀਂ ਲੱਗਦਾ, ਜਿਸ ਦੇ ਕਰਕੇ ਇਦਾਂ ਦੇ ਹਾਦਸੇ ਹੁੰਦੇ ਨੇ। ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਕਮੈਂਟ ਸੈਕਸ਼ਨ ਦੇ ਵਿੱਚ ਦੋ ਸ਼ਬਦ ਜ਼ਰੂਰ ਲਿਖ ਕੇ ਜਾਇਓ ਜੀ। ਅਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।